ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Punjab Exam Channel ਦੇ ਉੱਪਰ। ਸੋ ਅੱਜ ਦੀ ਕਲਾਸ ਦਾ ਵਿਸ਼ਾ ਰਹੇਗਾ ਜੀ ਭਾਈ ਗੁਰਦਾਸ ਜੀ। ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਮੋਸਟ ਇੰਪੋਰਟੈਂਟ ਕੁਐਸਚਨ ਹੈ, ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਬਿਨਾਂ ਦੇਰੀ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਭਾਈ ਗੁਰਦਾਸ ਜੀ ਦਾ ਜਨਮ ਕਿੱਥੇ ਹੋਇਆ? ਤਾਂ ਸਹੀ ਜਵਾਬ ਚੁਣੋ ਜੀ। ਕਮੈਂਟਸ ਦੇ ਵਿੱਚ ਤੁਸੀਂ ਨਾਲ ਨਾਲ ਇਹਨਾਂ ਦੇ ਆਨਸਰ ਵੀ ਦੇਣੇ ਆ। ਹਾਂਜੀ, ਸਹੀ ਜਵਾਬ ਬਾਸਰਕੇ। ਤੇ ਐਂਡ ਤੇ ਤੁਸੀਂ ਦੇਖਣੇ ਆ ਕਿ ਤੁਹਾਡੇ ਟੋਟਲ ਮਾਰਕਸ ਕਿੰਨੇ ਬਣੇ। ਭਾਈ ਗੁਰਦਾਸ ਜੀ ਦਾ ਗੁਰੂ ਅਮਰਦਾਸ ਜੀ ਨਾਲ ਕੀ ਰਿਸ਼ਤਾ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ ਭਤੀਜੇ ਵਾਲਾ ਰਿਸ਼ਤਾ। ਭਾਈ ਗੁਰਦਾਸ ਜੀ ਨੇ ਕਿੰਨੇ ਗੁਰੂਆਂ ਦੇ ਸਮਕਾਲੀ ਰਹੇ ਹਨ? ਭਾਈ ਗੁਰਦਾਸ ਜੀ ਕਿੰਨੇ ਗੁਰੂਆਂ ਦੇ ਸਮਕਾਲੀ ਰਹੇ ਹਨ? ਦੋ, ਪੰਜ, ਚਾਰ ਜਾਂ ਫਿਰ ਤਿੰਨ? ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ, ਚਾਰ। ਇਹਦੇ ਨਾਲ ਹੀ ਵਧਦੇ ਹਾਂ ਅਗਲੇ ਕੁਐਸਚਨ ਵੱਲ। ਭਾਈ ਗੁਰਦਾਸ ਜੀ ਕਿਹੜੇ ਗੁਰੂ ਸਾਹਿਬਾਨਾਂ ਦੇ ਸਮਕਾਲੀ ਰਹੇ ਹਨ? ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਜੀ ਆਪਸ਼ਨ ਡੀ ਅਤੇ ਸਾਰੇ। ਅਗਲਾ ਪ੍ਰਸ਼ਨ, ਆਦਿ ਗ੍ਰੰਥ ਸਾਹਿਬ ਨੂੰ ਲਿਖਣ ਦਾ ਮਹਾਨ ਕਾਰਜ ਕਿਸ ਦੁਆਰਾ ਕੀਤਾ ਗਿਆ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਨੇ ਕਿੰਨੀਆਂ ਵਾਰਾਂ ਦੀ ਰਚਨਾ ਕੀਤੀ ਹੈ? ਸਹੀ ਜਵਾਬ ਚੁਣੋ ਜੀ, ਇਹਦੇ ਵਿੱਚੋਂ ਕਿਹੜਾ ਸਹੀ ਜਵਾਬ ਹੋਏਗਾ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਕਿਹੜੀ ਆਪਸ਼ਨ ਸਹੀ ਰਹੇਗੀ ਜੀ? ਰਾਈਟ ਆਨਸਰ ਹੋਏਗਾ ਜੀ ਉਨਤਾਲੀ, ਉਨਤਾਲੀ ਵਾਰਾਂ ਦੀ ਰਚਨਾ। ਕਿਸ ਦੀਆਂ ਵਾਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਾਂ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ? ਭਾਈ ਗੁਰਦਾਸ ਜੀ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ। ਤਾਂ ਸਹੀ ਜਵਾਬ ਤੁਹਾਡੇ ਸਾਹਮਣੇ ਭਾਈ ਗੁਰਦਾਸ ਜੀ। ਕਿਸ ਗੁਰੂ ਸਾਹਿਬ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਸਹੀ ਜਵਾਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ। ਭਾਈ ਗੁਰਦਾਸ ਜੀ ਨੇ ਕਵਿਤ ਅਤੇ ਸਵਈਏ ਕਿਸ ਭਾਸ਼ਾ ਵਿੱਚ ਲਿਖੇ ਹਨ? ਪੰਜਾਬੀ, ਸੰਸਕ੍ਰਿਤ, ਹਿੰਦੀ, ਬ੍ਰਿਜ ਭਾਸ਼ਾ ਵਿੱਚ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਬ੍ਰਿਜ ਭਾਸ਼ਾ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਭਾਈ ਗੁਰਦਾਸ ਜੀ ਨੇ ਵਾਰਾਂ ਦੀ ਰਚਨਾ ਕਿਸ ਛੰਦ ਵਿੱਚ ਕੀਤੀ ਹੈ? ਦੋਹਰਾ, ਨਿਸ਼ਾਨੀ, ਕਵਿਤ, ਸ਼ੋਰ ਸੋਰਠਾ। ਹਾਂਜੀ, ਤਾਂ ਸਹੀ ਜਵਾਬ ਕਿਹੜਾ ਹੋਏਗਾ ਜੀ ਇਹਨਾਂ ਵਿੱਚੋਂ? ਤਾਂ ਸਹੀ ਜਵਾਬ ਆਪਸ਼ਨ ਬੀ, ਨਿਸ਼ਾਨੀ ਛੰਦ। ਕਿਹਨਾਂ ਦੁਆਰਾ ਭਾਈ ਗੁਰਦਾਸ ਜੀ ਨੂੰ ਪੰਜਾਬੀ ਦਾ ਸੈਂਟ ਪਾਲ ਆਖਿਆ ਗਿਆ ਹੈ? ਭਾਈ ਵੀਰ ਜੀ, ਮੋਹਨ ਜੀ, ਨਾਨਕ ਜੀ, ਡਾਕਟਰ ਜਗਤਾਰ ਜੀ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਆਪਸ਼ਨ ਬੀ, ਡਾਕਟਰ ਮੋਹਨ ਸਿੰਘ।
ਭਾਈ ਗੁਰਦਾਸ ਜੀ ਦੀਆਂ ਸਭ ਤੋਂ ਮਹੱਤਵਪੂਰਨ ਵਾਰਾਂ ਕਿਹੜੀਆਂ ਇਹਨਾਂ ਦੇ ਵਿੱਚੋਂ ਮੰਨੀਆਂ ਜਾਂਦੀਆਂ ਹਨ? ਪਹਿਲੀ, ਗਿਆਰ੍ਹਵੀਂ, ਤੀਸਰੀ ਜਾਂ ਫਿਰ ਪਹਿਲੀ ਅਤੇ ਗਿਆਰ੍ਹਵੀਂ? ਤਾਂ ਸਹੀ ਜਵਾਬ ਇਹਨਾਂ ਵਿੱਚੋਂ ਆਪਸ਼ਨ ਡੀ, ਪਹਿਲੀ ਅਤੇ ਗਿਆਰ੍ਹਵੀਂ। ਭਾਈ ਗੁਰਦਾਸ ਜੀ ਦੁਆਰਾ ਮੀਣਾ ਸ਼ਬਦ ਕਿਹਨਾਂ ਲਈ ਵਰਤਿਆ ਗਿਆ ਹੈ? ਬੇਮੁਖ ਵਿਅਕਤੀਆਂ ਲਈ, ਗੁਰੂ ਲਈ, ਗੁਰੂ ਦੇ ਚੇਲੇ ਲਈ, ਸਾਧ ਲਈ। Option A, B, C, D ਦੇ ਵਿੱਚੋਂ ਕਿਹੜਾ ਹੋਏਗਾ? ਹਾਂਜੀ, ਤਾਂ ਸਹੀ ਜਵਾਬ ਹੋਏਗਾ ਜੀ ਬੇਮੁਖ ਵਿਅਕਤੀਆਂ ਲਈ, ਆਪਸ਼ਨ ਏ। ਭਾਈ ਗੁਰਦਾਸ ਜੀ ਨੇ ਕਿਸ ਵਾਰ ਵਿੱਚ ਦੱਸਿਆ ਹੈ ਕਿ ਗੁਰਸਿੱਖ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਆਦਿ ਵਿਕਾਰ ਤੋਂ ਮੁਕਤ ਹੈ? ਕਿਹੜੀ ਵਾਰ ਵਿੱਚ ਇਹ ਦੱਸਿਆ ਗਿਆ ਹੈ? ਹਾਂਜੀ, ਤਾਂ ਸਹੀ ਜਵਾਬ ਹੈ ਜੀ ਅਠੱਤੀਵੀਂ ਵਾਰ ਵਿੱਚ। ਭਾਈ ਗੁਰਦਾਸ ਜੀ ਦੀ ਕਿੰਨਵੀਂ ਵਾਰ ਦੇ ਨਾਇਕ ਸ੍ਰੀ ਗੁਰੂ ਨਾਨਕ ਦੇਵ ਜੀ ਹਨ? ਕੁਐਸਚਨ ਨੂੰ ਤੁਸੀਂ ਸਮਝ ਚੁੱਕੇ ਹੋਵੋਗੇ, ਐਦਾਂ ਦੇ ਕੁਐਸਚਨ ਜ਼ਰੂਰ ਪੁੱਛੇ ਜਾਂਦੇ ਹਨ ਜੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਪਹਿਲੀ ਅਤੇ ਗਿਆਰ੍ਹਵੀਂ ਦੋਵੇਂ। ਇਸ ਲਈ ਇਹਨਾਂ ਵਾਰਾਂ ਨੂੰ ਇੰਪੋਰਟੈਂਟ ਮੰਨਿਆ ਜਾਂਦਾ ਹੈ। ਸੋ ਸਾਰੀਆਂ ਵਾਰਾਂ ਨੂੰ ਤੁਸੀਂ ਇੱਕ ਵਾਰ ਜ਼ਰੂਰ ਆਪਣੇ ਧਿਆਨ ਦੇ ਵਿੱਚ ਰੱਖ ਲੈਣਾ ਜੀ, ਪੜ੍ਹ ਲੈਣਾ। ਸਭ ਤੋਂ ਪਹਿਲਾਂ ਕਿਸਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਬਾਰੇ ਖੋਜ ਦਾ ਕੰਮ ਆਰੰਭ ਕੀਤਾ ਸੀ? ਹਾਂਜੀ, ਤਾਂ ਸਹੀ ਜਵਾਬ ਗਿਆਨੀ ਹਜ਼ਾਰਾ ਸਿੰਘ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਪ੍ਰਿੰਸੀਪਲ ਸੰਤ ਸਿੰਘ ਸੇਖੋਂ ਨੇ ਭਾਈ ਗੁਰਦਾਸ ਜੀ ਵੱਲੋਂ ਵਰਤੇ ਗਏ ਅਲੰਕਾਰ ਨੂੰ ਕੀ ਨਾਮ ਦਿੱਤਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਪਰਾ ਸਰੀਰਕ, ਆਪਸ਼ਨ ਏ ਹੋਏਗਾ ਸਹੀ ਜਵਾਬ। ਭਾਈ ਗੁਰਦਾਸ ਜੀ ਦੇ ਕਵਿਤਾ ਨੂੰ ਭਾਵਨਾਵਾਂ ਦੇ ਆਧਾਰ ਤੇ ਕਿੰਨੇ ਵਰਗਾਂ ਵਿੱਚ ਵੰਡਿਆ ਜਾ ਸਕਦਾ ਹੈ? ਦੋ, ਚਾਰ, ਛੇ ਜਾਂ ਫਿਰ ਅੱਠ? ਹਾਂਜੀ, ਵਿਆਖਿਆ ਪ੍ਰਧਾਨ ਤੇ ਅਨੁਭਵ ਪ੍ਰਧਾਨ, ਦੋ ਭਾਗਾਂ ਵਿੱਚ ਡਾਕਟਰ ਰਤਨ ਸਿੰਘ ਜੱਗੀ ਅਨੁਸਾਰ। ਭਾਈ ਗੁਰਦਾਸ ਜੀ ਕਿਸ ਤਖਤ ਸਾਹਿਬਾਨ ਦੇ ਪਹਿਲੇ ਜਥੇਦਾਰ ਬਣਾਏ ਗਏ ਸੀ? ਹਜੂਰ ਸਾਹਿਬ, ਪਟਨਾ ਸਾਹਿਬ, ਅਕਾਲ ਤਖਤ ਸਾਹਿਬ ਜਾਂ ਫਿਰ ਇਹਨਾਂ ਸਾਰੇ ਹੀ? ਤਾਂ ਸਹੀ ਜਵਾਬ ਅਕਾਲ ਤਖਤ ਸਾਹਿਬ ਪਹਿਲੇ ਜਥੇਦਾਰ। ਭਾਈ ਗੁਰਦਾਸ ਜੀ ਦੇ ਅੰਤਮ ਸੰਸਕਾਰ ਦੀ ਰਸਮ ਕਿਹੜੇ ਗੁਰੂ ਸਾਹਿਬਾਨਾਂ ਦੁਆਰਾ ਨਿਭਾਈ ਗਈ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਪ੍ਰਸ਼ਨ ਨੈਕਸਟ, ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਭਾਈ ਗੁਰਦਾਸ ਜੀ ਨੂੰ ਸਿੱਖ ਮਿਸ਼ਨਰੀ ਵਜੋਂ ਕਿੱਥੋਂ ਨਿਯੁਕਤ ਕੀਤਾ ਗਿਆ ਸੀ? ਹਾਂਜੀ, ਤਾਂ ਸਹੀ ਜਵਾਬ ਆਗਰਾ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਇਹਨਾਂ ਵਿੱਚੋਂ ਭਾਈ ਗੁਰਦਾਸ ਜੀ ਦੀਆਂ ਕਿਹੜੀਆਂ ਰਚਨਾਵਾਂ ਮਿਲਦੀਆਂ ਹਨ? ਵਾਰਾਂ, ਸ਼ਲੋਕ, ਕਵਿਤ ਅਤੇ ਸਵਈਏ ਜਾਂ ਫਿਰ ਸਾਰੇ? ਤਾਂ ਹਾਂਜੀ, ਸਹੀ ਜਵਾਬ ਹੋਏਗਾ ਜੀ ਸਾਰੇ। ਭਾਈ ਗੁਰਦਾਸ ਜੀ ਦੀਆਂ ਇਹ ਸਾਰੀਆਂ ਰਚਨਾਵਾਂ ਹਨ। ਭਾਈ ਗੁਰਦਾਸ ਜੀ ਨੇ ਕਿਸ ਰਚਨਾ ਵਿੱਚ ਵਾਹਿਗੁਰੂ ਸ਼ਬਦ ਦੀ ਅੱਖਰ ਕਰਮ ਅਨੁਸਾਰ ਅਧਿਆਤਮਿਕ ਵਿਆਖਿਆ ਕੀਤੀ ਹੈ? ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਸਹੀ ਜਵਾਬ ਹੋਏਗਾ ਵਾਰਾਂ ਅਤੇ ਸ਼ਲੋਕ, ਆਪਸ਼ਨ ਸੀ।
ਭਾਈ ਗੁਰਦਾਸ ਜੀ ਕਿਸ ਵਾਰ ਦਾ ਨਾਮ ਗਿਆਨ ਰਤਨਾਵਲੀ ਵੀ ਪ੍ਰਚਲਿਤ ਸੀ? ਕਿਹੜੀ ਵਾਰ ਦਾ ਨਾਮ? ਪਹਿਲੀ, ਦਸਵੀਂ, ਗਿਆਰ੍ਹਵੀਂ, ਉਨਤਾਲੀਵੀਂ। ਤਾਂ ਸਹੀ ਜਵਾਬ ਪਹਿਲੀ ਵਾਰ ਨੂੰ ਗਿਆਨ ਰਤਨਾਵਲੀ ਦਾ ਨਾਮ ਵੀ ਦਿੱਤਾ ਗਿਆ ਹੈ ਜੀ। ਇਹਨਾਂ ਵਿੱਚੋਂ ਕਿਹੜੀ ਵਾਰ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜ਼ਿਕਰ ਮਿਲਦਾ ਹੈ? ਇਸੇ ਲਈ ਤੁਹਾਨੂੰ ਕਿਹਾ ਹੈ ਜੀ, ਸਾਰੀਆਂ ਵਾਰਾਂ ਨੂੰ ਜ਼ਰੂਰ ਤੁਸੀਂ ਪੜ੍ਹ ਲੈਣਾ, ਇਹਨਾਂ ਸਾਰੀਆਂ ਵਾਰਾਂ ਵਿੱਚ ਗੁਰੂ ਜੀ ਦਾ ਜ਼ਿਕਰ ਹੋਇਆ ਹੈ। ਭਾਈ ਸਾਹਿਬ ਦੀਆਂ ਪਹਿਲੀਆਂ ਵਾਰਾਂ ਵਿੱਚ ਕਿਸ ਭਾਸ਼ਾ ਦਾ ਪ੍ਰਭਾਵ ਜ਼ਿਆਦਾ ਦਿਖਾਈ ਦਿੰਦਾ ਹੈ? ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ ਜੀ? ਏ, ਬੀ, ਸੀ ਜਾਂ ਫਿਰ ਡੀ। ਸਹੀ ਜਵਾਬ ਬ੍ਰਿਜ ਭਾਸ਼ਾ। ਇਹਦੇ ਨਾਲ ਹੀ ਅਗਲਾ ਕੁਐਸਚਨ, ਭਾਈ ਗੁਰਦਾਸ ਵਾਲੀ ਬੀੜ ਵਿੱਚ ਕਿਸ ਗੁਰੂ ਸਾਹਿਬ ਦੇ ਹਸਤਾਖਰ ਮਿਲਦੇ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਗੁਰੂ ਹਰਗੋਬਿੰਦ ਸਾਹਿਬ ਜੀ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਭਾਈ ਗੁਰਦਾਸ ਜੀ ਨੇ ਮਨਮੁਖ ਮਨੁੱਖ ਦੀ ਤੁਲਨਾ ਕਿਸ ਨਾਲ ਕੀਤੀ ਹੈ? ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਸਹੀ ਜਵਾਬ ਹੋਏਗਾ ਜੀ ਖੂਹ ਦੇ ਡੱਡੂ ਨਾਲ, ਆਪਸ਼ਨ ਬੀ। ਭਾਈ ਸਾਹਿਬ ਨੇ ਉਨਤਾਲੀਵੀਂ ਵਾਰ ਨੂੰ ਕਿਸ ਰੂਪ ਵਿੱਚ ਅੰਕਿਤ ਕੀਤਾ ਹੈ? ਮੁੰਦਾਵਣੀ, ਕਵਿਤ, ਸਵਈਏ ਜਾਂ ਫਿਰ ਕੋਈ ਨਹੀਂ। ਤਾਂ ਸਹੀ ਜਵਾਬ ਹੋਵੇਗਾ ਜੀ ਆਪਸ਼ਨ ਏ, ਮੁੰਦਾਵਣੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਾਈ ਗੁਰਦਾਸ ਜੀ ਦੀਆਂ ਕਿੰਨੀਆਂ ਵਾਰਾਂ ਦਰਜ ਹਨ? ਏ ਜ਼ੀਰੋ, ਇੱਕੀ, ਬਾਈ ਜਾਂ ਫਿਰ ਉਨਤਾਲੀ। ਸਹੀ ਜਵਾਬ ਹੋਏਗਾ ਜੀ ਇਹਨਾਂ ਦੀ ਕੋਈ ਵੀ ਵਾਰ ਦਰਜ ਨਹੀਂ ਹੈ। ਸ੍ਰਿਸ਼ਟੀ ਦੇ ਆਰੰਭ ਨੂੰ ਕਿਸ ਵਾਰ ਵਿੱਚ ਪੇਸ਼ ਕੀਤਾ ਗਿਆ ਹੈ? ਪਹਿਲੀ ਵਾਰ ਵਿੱਚ, ਗਿਆਰ੍ਹਵੀਂ, ਤੇਰ੍ਹਵੀਂ, ਸਤਾਰ੍ਹਵੀਂ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਏ, ਪਹਿਲੀ ਵਾਰ ਵਿੱਚ। ਅਗਲਾ ਕੁਐਸਚਨ ਹੈ ਜੀ, ਭਾਈ ਕਾਹਨ ਸਿੰਘ ਨਾਭਾ ਅਨੁਸਾਰ ਭਾਈ ਗੁਰਦਾਸ ਜੀ ਦੀਆਂ ਕਿੰਨੀਆਂ ਵਾਰਾਂ ਹਨ? ਉਨਤਾਲੀ, ਅਠੱਤੀ, ਸੈਂਤੀ ਜਾਂ ਫਿਰ ਚਾਲੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਚਾਲੀ ਵਾਰਾਂ। ਗੁਰਮਤਿ ਕਾਲ ਦੇ ਮਹਾਰਿਸ਼ੀ ਵੇਦ ਵਿਆਸ ਕਿਸ ਨੂੰ ਕਿਹਾ ਜਾਂਦਾ ਹੈ? ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਭਾਈ ਮਨੀ ਜੀ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਭਾਈ ਗੁਰਦਾਸ ਜੀ। ਕਲਾਸ ਨੂੰ ਕਰ ਦਿਓ ਲਾਈਕ ਅਗਰ ਤੁਹਾਨੂੰ ਪਸੰਦ ਆਈ। ਤਾਂ ਨੈਕਸਟ ਕੁਐਸਚਨ ਹੈ ਜੀ, ਪ੍ਰਸਿੱਧ ਭਗਤਾਂ ਬਾਰੇ ਕਿਸ ਵਾਰ ਵਿੱਚ ਜਾਣਕਾਰੀ ਹੈ? ਪਹਿਲਾ, ਦੂਜਾ, ਤੀਜਾ ਜਾਂ ਫਿਰ ਚੌਥਾ। ਤਾਂ ਸਹੀ ਜਵਾਬ ਕਿਹੜੀ ਆਪਸ਼ਨ? ਹਾਂਜੀ, ਤਾਂ ਦਸਵੀਂ ਵਾਰ ਇਹਦਾ ਹੋਏਗਾ ਜੀ ਸਹੀ ਜਵਾਬ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਇਹ ਕਿਹਨਾਂ ਦੀਆਂ ਸਤਰਾਂ ਹਨ ਜੀ? ਇਹ ਹਨ ਭਾਈ ਗੁਰਦਾਸ ਜੀ ਦੀਆਂ, ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਜੀ। ਸੋ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਜੀ ਇੱਕ ਅਗਲੀ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸੋ ਕਲਾਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਤੁਹਾਡਾ ਲਾਈਕ ਸਾਡੇ ਲਈ ਬਹੁਤ ਵੱਡੀ ਮੋਟੀਵੇਸ਼ਨ ਹੈ। Thank you so much.